ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। Rabb Ikk Jai Sai Ji 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਕਹਿੰਦੇ ਕਿ ਇਹਨਾਂ ਫਕੀਰਾਂ ਦੇ ਘਰੋਂ ਤਾਜ ਤਖਤ ਵੀ ਮਿਲਦੇ ਆ, ਦੁਨੀਆਦਾਰੀ ਦੀ ਵੀ ਹਰ ਚੀਜ਼ ਮਿਲਦੀ ਹੈ, ਹੀਰੇ ਜਵਾਹਰਾਤ ਵੀ ਮਿਲਦੇ ਆ ਗੁਰੂ ਰਹਿਬਰਾਂ ਫਕੀਰਾਂ ਦੇ ਘਰੋਂ, ਤੇ ਇਸ਼ਕ ਰੱਬਾਨਾ ਵੀ ਮਿਲਦਾ ਹੈ। ਪਰ ਉਹਦੇ ਲਈ ਕਹਿੰਦੇ ਮੰਗਣ ਦਾ ਢੰਗ ਹੋਣਾ ਚਾਹੀਦਾ ਹੈ। ਔਰ ਜਿਹੜਾ ਇੱਕ ਵਾਰੀ ਮੰਗਣਾ ਸਿੱਖ ਲਵੇ ਨਾ, ਤਾਂ ਉਹ ਕਹਿੰਦਾ ਹੈ ਕਿ ਜਿਤਨਾ ਦਿਆ ਸਰਕਾਰ ਨੇ ਮੁਝਕੋ ਉਤਨੀ ਮੇਰੀ ਔਕਾਤ ਨਹੀਂ, ਇਹ तो करम है उनका, वरना मुझ में तो ऐसी बात नहीं। ਹੁਣ ਇੱਕ ਇਨਸਾਨ ਜਿਹੜਾ ਹੈ ਉਹਨਾਂ ਸੰਤਾਂ, ਗੁਰੂ ਰਹਿਬਰਾਂ, ਪੀਰਾਂ ਫਕੀਰਾਂ ਦੇ ਘਰ ਕੀ ਕਰਨ ਜਾਂਦਾ ਹੈ ਬਾਬਾ ਜੀ? ਹੁਣ ਜਿਹੜਾ ਇਨਸਾਨ ਹੈ ਉਹਨੇ ਕਹਿਣਾ ਵੀ ਅਸੀਂ ਤਾਂ ਗੁਰੂ ਰਹਿਬਰਾਂ, ਪੀਰਾਂ ਫਕੀਰਾਂ ਦੇ ਦਰ ਤੋਂ ਕੁਛ ਨਾ ਕੁਛ ਹਾਸਲ ਕਰਨ ਜਾਂਦੇ ਹਾਂ, ਕੁਛ ਨਾ ਕੁਛ ਪਾਣ ਜਾਂਦੇ ਹਾਂ। ਪਰ ਇਹ ਗੱਲ ਯਾਦ ਰੱਖਣਾ ਕਿ ਜਦੋਂ ਬੰਦੇ ਨੇ ਕੁਛ ਪਾਣਾ ਹੈ ਨਾ, ਤਾਂ ਉਹਨੂੰ ਕੁਛ ਨਾ ਕੁਛ ਗਵਾਉਣਾ ਵੀ ਪੈਂਦਾ ਹੈ ਬਾਬਾ ਜੀ। ਪਰ ਜਿਹੜਾ ਬੰਦਾ ਹੈ ਉਹਦਾ ਧਿਆਨ ਹਮੇਸ਼ਾ ਪਾਣ ਵੱਲ ਹੀ ਹੁੰਦਾ ਹੈ, ਕਿਉਂਕਿ ਬੰਦਾ ਕਹਿੰਦਾ ਕਿ ਮੈਂ ਕੁਛ ਪਾਉਣ ਆਇਆ ਹਾਂ, ਮੈਂ ਕੁਝ ਹਾਸਲ ਕਰਨ ਆਇਆ। ਪਰ ਪਹਿਲਾਂ ਇਹ ਗੱਲ ਯਾਦ ਰੱਖਣਾ ਕਿ ਸਾਨੂੰ ਕੁਝ ਨਾ ਕੁਝ ਗਵਾਉਣਾ ਪਏਗਾ। ਪਰ ਗਵਾਉਣਾ ਕੀ ਹੈ, ਇਹ ਗੱਲ ਨੂੰ ਗੌਰ ਕਰਨਾ, ਸਮਝਣਾ, ਕਿਉਂਕਿ ਇੱਕ ਬਰਤਨ ਨੂੰ ਭਰਨ ਤੋਂ ਪਹਿਲਾਂ ਜੋ ਉਸ ਬਰਤਨ ਵਿੱਚ ਪਹਿਲਾਂ ਇਕੱਠਾ ਹੈ ਨਾ, ਉਹ ਸਾਨੂੰ ਸਾਫ਼ ਕਰਨਾ ਹੀ ਪਏਗਾ ਬਾਬਾ ਜੀ। ਇਹੀ ਸਾਈਂ ਲੋਕਾਂ ਫਰਮਾਇਆ ਹੈ। ਇਹਨੂੰ ਇੱਦਾਂ ਕਹਿ ਲਓ ਕਿ ਆਪਣੇ ਹੱਥਾਂ ਦੇ ਵਿੱਚ ਇੱਕ ਇਨਸਾਨ ਰੋੜੇ ਪੱਥਰ ਲੈ ਕੇ, ਮੁੱਠੀ ਭਰੀ ਹੋਈ ਹੈ, ਪੱਥਰ ਲੈ ਕੇ ਅੱਗੇ ਨੂੰ ਜਾ ਰਿਹਾ ਹੈ। ਉਹ ਰਾਹ ਦੇ ਵਿੱਚ ਜਾਂਦੇ ਜਾਂਦੇ ਉਹਨੂੰ ਇੱਕ ਸੰਤ, ਮਹਾਂਪੁਰਸ਼, ਫਕੀਰ, ਗੁਰੂ ਰਹਿਬਰ ਮਿਲ ਗਏ ਬਾਬਾ ਜੀ, ਸਾਈਂ ਮਿਲ ਗਏ। ਤਾਂ ਤੁਹਾਨੂੰ ਉਹ ਜੇ ਸਾਈਂ ਲੋਕ, ਉਹ ਜਿਹੜੇ ਰੱਬ ਲੋਕ ਆ, ਉਹ ਤੁਹਾਨੂੰ ਹੀਰੇ ਮੋਤੀ ਦੇਣਾ ਚਾਹੁੰਦੇ ਆ। ਤਾਂ ਹੁਣ ਤੁਹਾਡੇ ਹੱਥ ਪਹਿਲਾਂ ਹੀ ਕੰਕਰ ਪੱਥਰਾਂ ਦੇ ਨਾਲ ਭਰੇ ਹੋਏ ਆ। ਤਾਂ ਹੁਣ ਫਕੀਰ ਕੀ ਕਹਿਣਗੇ ਕਿ ਭਾਈ ਪਹਿਲਾਂ ਇਹਨੂੰ ਗਵਾ, ਇਹਨੂੰ ਖਾਲੀ ਕਰ, ਇਹਨਾਂ ਨੂੰ ਛੱਡ, ਕਿਉਂਕਿ ਇਹਨੂੰ ਛੱਡੇਗਾ ਤਾਂ ਫੇਰ ਹੀ ਮੈਂ ਜੋ ਤੈਨੂੰ ਦੇਣਾ ਚਾਹੁੰਦਾ ਆ ਉਹ ਮੈਂ ਤੈਨੂੰ ਦੇ ਸਕਦਾ ਆ। ਜ਼ਰਾ ਗੌਰ ਕਰਨਾ, ਕਿਉਂਕਿ ਜਿਹੜਾ ਭਾਂਡਾ ਪਹਿਲਾਂ ਹੀ ਭਰਿਆ ਹੋਵੇ ਉਹਨੂੰ ਭਰਿਆ ਨਹੀਂ ਜਾ ਸਕਦਾ। ਪਰ ਜੇ ਭਾਂਡੇ ਨੂੰ ਨਵੀਂ ਚੀਜ਼ ਨਾਲ ਭਰਨਾ ਹੈ, ਚੰਗੀ ਚੀਜ਼ ਨਾਲ ਭਰਨਾ ਹੈ, ਤਾਂ ਫਿਰ ਜੋ ਮਾੜੀ ਚੀਜ਼ ਹੈ ਜਾਂ ਜੋ ਵਿਅਰਥ ਦਾ ਚੀਜ਼ਾਂ ਇਕੱਠੀਆਂ ਕੀਤੀਆਂ ਹਨ, ਉਹਨੂੰ ਖਾਲੀ ਕਰਨਾ ਹੀ ਪਵੇਗਾ। ਇਸ ਕਰਕੇ ਬੰਦਾ ਜਿਹੜਾ ਹੈ ਉਹ ਤਾਂ ਪਾਣ ਹੀ ਆਇਆ ਹੈ, ਪਰ ਉਹਦੇ ਨਾਲ ਨਾਲ ਇਹ ਸਾਈਂ ਲੋਕ ਇਹ ਵੀ ਕਹਿੰਦੇ ਕਿ ਉਹਨੂੰ ਗਵਾਉਣਾ ਵੀ ਪੈਂਦਾ ਹੈ।
ਹੁਣ ਮਤਲਬ ਕੀ ਹੈ? ਉਹਨੂੰ ਛੱਡਣਾ ਵੀ ਪੈਂਦਾ ਹੈ, ਅੰਦਰੋਂ ਕੁਝ ਖਾਲੀ ਕਰਨਾ। ਹੁਣ ਪਰਮਾਤਮਾ ਤਾਂ ਆਪਣੀ ਰਹਿਮਤ ਦੇ ਨਾਲ, ਉਹ ਮਾਲਕ ਤਾਂ ਆਪਣੀ ਕਿਰਪਾ ਦੇ ਨਾਲ, ਉਹ ਖੁਦਾ ਤਾਂ ਆਪਣੀ ਨਜ਼ਰੋ ਕਰਮ ਦੇ ਨਾਲ ਸਾਨੂੰ ਭਰਨਾ ਚਾਹੁੰਦਾ ਹੈ ਬਾਬਾ ਜੀ। ਪਰ ਕਈ ਵਾਰ ਦੇਖਿਆ ਕਿ ਇਨਸਾਨ ਭਰਪੂਰ ਕਿਉਂ ਨਹੀਂ ਹੋ ਪਾਉਂਦਾ? ਕਿਉਂਕਿ ਇਨਸਾਨ ਦੇ ਅੰਦਰ ਪਹਿਲਾਂ ਹੀ ਬਹੁਤ ਕੁਝ ਇਕੱਠਾ ਹੋਇਆ ਹੈ, ਉਹ ਪਹਿਲਾਂ ਹੀ ਇਕੱਠਾ ਹੈ। ਹੁਣ ਉਹਨੂੰ ਸਮਝ ਲਈਏ ਕਿ ਗਵਾਉਣਾ ਕੀ ਹੈ, ਕਿਉਂਕਿ ਪਾਣ ਦੀ ਗੱਲ ਤਾਂ ਫੇਰ ਹੀ ਆਉਂਦੀ ਹੈ ਕਿ ਪਹਿਲਾਂ ਉਹ ਗਵਾ ਲਈਏ ਜੋ ਐਵੇਂ ਵਿਅਰਥ ਇਕੱਠਾ ਕੀਤਾ ਹੈ। ਕਿਉਂਕਿ ਆਪਣੇ ਅੰਦਰ ਤਾਂ ਯਾਦ ਰੱਖੋ ਕਿ ਜੇ ਉਹਦੀਆਂ ਰਹਿਮਤਾਂ ਨੂੰ ਹਾਸਲ ਕਰਨਾ ਹੈ, ਜੋ ਫਕੀਰ ਲੋਕ ਫਰਮਾਉਂਦੇ ਆ ਕਿ ਜੇ ਉਹਦੀਆਂ ਰਹਿਮਤਾਂ ਨੂੰ ਹਾਸਲ ਕਰਨਾ ਹੈ, ਉਹਦੀਆਂ ਬਖਸ਼ੀਸ਼ਾਂ ਨੂੰ ਹਾਸਲ ਕਰਨਾ ਹੈ, ਉਹਦੀ ਰਹਿਮਤ ਚਾਹੀਦੀ ਹੈ, ਉਹਦੀ ਕਿਰਪਾ ਨੂੰ ਹਾਸਲ ਕਰਨ ਵਾਸਤੇ, ਉਹਦੀ ਰਹਿਮਤ ਨੂੰ ਹਾਸਲ ਕਰਨ ਵਾਸਤੇ ਇਨਸਾਨ ਦੇ ਅੰਦਰ ਪ੍ਰੇਮ ਤੇ ਵਿਸ਼ਵਾਸ ਦਾ ਹੋਣਾ ਬੜਾ ਜ਼ਰੂਰੀ ਹੈ ਬਾਬਾ। ਔਰ ਬੰਦਾ ਅੱਜ ਹਰ ਇੱਕ ਚੀਜ਼ ਨਾਲ ਭਰਿਆ ਹੈ ਸਿਵਾਏ ਇਸ਼ਕ ਦੇ ਔਰ ਵਿਸ਼ਵਾਸ ਦੇ। ਔਰ ਜਦੋਂ ਇਨਸਾਨ ਨੇ ਕੁਝ ਹਾਸਲ ਕਰਨਾ ਹੈ ਤਾਂ ਉਹ ਇਨਸਾਨ ਨੂੰ ਆਪਣੇ ਅੰਦਰ ਆਪ ਹੀ ਦੇਖਣਾ ਪਵੇਗਾ ਕਿ ਪਹਿਲਾਂ ਸਾਡੇ ਅੰਦਰ ਹੈ ਕੀ ਹੈ, ਕਿਹੜਾ ਕਚਰਾ ਇਕੱਠਾ ਹੋਇਆ ਹੈ, ਕਿ ਸਾਡੇ ਅੰਦਰ ਉਹ ਚੀਜ਼ਾਂ ਇਕੱਠੀਆਂ ਹੋਈਆਂ ਹੈ ਜਿਹੜੀਆਂ ਉਹ ਰੱਬ ਦੀ ਕਿਰਪਾ ਤੱਕ ਸਾਨੂੰ ਪਹੁੰਚਣ ਨਹੀਂ ਦਿੰਦੀਆਂ, ਉਹ ਰੱਬ ਦੀ ਰਹਿਮਤ ਤੱਕ ਨਹੀਂ ਸਾਨੂੰ ਪਹੁੰਚਣ ਦਿੰਦੀਆਂ, ਜਾਂ ਉਸ ਨੂਰ ਤੱਕ ਨਹੀਂ ਸਾਨੂੰ ਪਹੁੰਚਣ ਦਿੰਦੀਆਂ। ਇਹ ਫਕੀਰ ਲੋਕਾਂ ਫਰਮਾਇਆ ਹੈ ਕਿ ਪਹਿਲਾਂ ਤਾਂ ਇਹਨੂੰ ਸਮਝੋ ਕਿ ਗਵਾਣਾ ਕੀ ਹੈ। ਹੁਣ ਪਹਿਲੀ ਚੀਜ਼ ਜੋ ਸਾਈਂ ਲੋਕਾਂ ਗਵਾਉਣ ਲਈ ਆਖੀ ਹੈ, ਉਹ ਇਹ ਆਖੀ ਹੈ ਕਿ ਸ਼ੰਕਾ ਜਿਹੜੀ ਹੈ ਨਾ, ਉਹਨੂੰ ਗਵਾਉਣਾ ਹੈ। ਸ਼ੰਕਾ, ਕਿਉਂਕਿ ਬੰਦਿਆ ਜਿੱਥੇ ਸ਼ੰਕਾ ਕਰਨੀ ਚਾਹੀਦੀ ਹੈ ਨਾ, ਉੱਥੇ ਬੰਦਾ ਸ਼ੰਕਾ ਕਰਦਾ ਨਹੀਂ ਹੈ। ਜਿੱਥੇ ਸ਼ੱਕ ਕਰਨਾ ਚਾਹੀਦਾ ਉੱਥੇ ਸ਼ੱਕ ਕਰਦਾ ਨਹੀਂ ਹੈ। ਜ਼ਰਾ ਗੌਰ ਕਰਨਾ, ਜਿੱਥੇ ਵਿਸ਼ਵਾਸ ਕਰਨਾ ਚਾਹੀਦਾ ਉੱਥੇ ਬੰਦਾ ਸ਼ੱਕ ਕਰਦਾ ਹੈ, ਉੱਥੇ ਬੰਦਾ ਸ਼ੰਕਾ ਰੱਖਦਾ, ਉੱਥੇ ਬੰਦਾ ਸ਼ੱਕ ਕਰਦਾ ਹੈ ਜਿੱਥੇ ਨਹੀਂ ਰੱਖਣਾ ਚਾਹੀਦਾ। ਇਹ ਬੰਦਾ ਜਿਹੜਾ ਹੈ ਉਹ ਸ਼ੈਤਾਨ ਤੇ ਤਾਂ ਸ਼ੱਕ ਨਹੀਂ ਕਰਦਾ, ਜ਼ਰਾ ਗੌਰ ਕਰਨਾ, ਉਹ ਸ਼ੈਤਾਨ ਤੇ ਸ਼ੱਕ ਨਹੀਂ ਕਰਦਾ, ਪਰ ਭਗਵਾਨ ਤੇ ਬੰਦਾ ਸ਼ੱਕ ਕਰਦਾ ਹੈ। ਉਹ ਰੱਬ ਦੀ ਗੱਲ ਆਉਂਦੀ ਨਾ ਤਾਂ ਭਗਵਾਨ ਦੀ ਗੱਲ ਆਉਂਦੀ ਹੈ, ਰੱਬ ਦੇ ਪਿਆਰਿਆਂ ਦੀ ਗੱਲ ਆਉਂਦੀ ਹੈ, ਉਹਨਾਂ ਤੇ ਸ਼ੱਕ ਕਰਦਾ ਹੈ। ਅੱਛਾ, ਇੱਦਾਂ ਵੀ ਹੋ ਸਕਦਾ ਹੈ ਕਿ ਨਹੀਂ, ਪਤਾ ਨਹੀਂ ਇਹ ਗੱਲ ਸੱਚੀ ਹੈ ਜਾਂ ਨਹੀਂ ਹੈ, ਰੱਬ ਹੋਵੇਗਾ ਵੀ ਜਾਂ ਨਹੀਂ। ਪਰ ਜਦੋਂ ਗੱਲ ਸ਼ੈਤਾਨ ਦੀ ਆਉਂਦੀ ਹੈ ਨਾ, ਤਾਂ ਬੁਰਾਈ ਦੀ ਆਉਂਦੀ ਹੈ ਜਦੋਂ ਗੱਲ, ਫਿਰ ਬੰਦਾ ਹੁਣ ਜ਼ਰਾ ਧਿਆਨ ਦੇਣਾ ਕਿ ਉਹ ਉਸੇ ਵੇਲੇ ਉਹਨਾਂ ਤੇ ਯਕੀਨ ਕਰਦਾ ਹੈ। ਜਿੱਦਾਂ ਕੋਈ ਕਹਿ ਦੇਵੇ ਯਾਰ ਉਹ ਬੰਦਾ ਜਿਹੜਾ ਹੈ ਨਾ ਉਹ ਬੜਾ ਰੱਬ ਵਾਲਾ ਹੈ, ਬੜਾ ਚੰਗਾ ਹੈ, ਤਾਂ ਉਹ 'ਤੇ ਜਲਦੀ ਯਕੀਨ ਨਹੀਂ ਹੋਏਗਾ। ਪਰ ਜੇ ਕੋਈ ਕਹਿ ਦੇਵੇ ਨਾ ਕਿ ਉਹ ਬੰਦਾ ਜਿਹੜਾ ਹੈ ਨਾ ਬੜਾ ਜ਼ਿਆਦਾ ਬੁਰਾ ਹੈ ਭਾਈ, ਮਾੜਾ ਹੈ, ਤਾਂ ਉਹ 'ਤੇ ਬੜੀ ਜਲਦੀ ਯਕੀਨ ਕਰਦਾ ਹੈ। ਜ਼ਰਾ ਗੌਰ ਕਰਨਾ, ਇਨਸਾਨ ਬੜੀ ਜਲਦੀ ਕਿਸੇ ਦੀ ਬੁਰਾਈ ਦੇ ਵਿੱਚ ਇਨਸਾਨ ਨੂੰ ਮਜ਼ਾ ਆਉਂਦਾ, ਉਹ 'ਤੇ ਯਕੀਨ ਕਰਦਾ ਹੈ, ਪਰ ਕਿਸੇ ਦੀ ਅੱਛਾਈ ਦੇ ਵਿੱਚ ਉਹਨੂੰ ਮਜ਼ਾ ਨਹੀਂ ਆਉਂਦਾ, ਉਹ 'ਤੇ ਯਕੀਨ ਨਹੀਂ ਕਰਦਾ। ਇਸੇ ਤਰ੍ਹਾਂ ਜਦੋਂ ਕੋਈ ਗੱਲ ਕਰੇ ਵੀ ਰੱਬ ਦੀ ਰਹਿਮਤ ਹੋਈ ਹੈ, ਖੁਦਾ ਦੀ ਕਿਰਪਾ ਹੋਈ ਹੈ, ਪਰਮਾਤਮਾ ਦੀ, ਭਗਵਾਨ ਦੀ ਨਜ਼ਰੋ ਕਰਮ ਹੋਈ ਹੈ, ਤਾਂ ਉਹਦੇ ਤੇ ਬੰਦਾ ਵਿਸ਼ਵਾਸ ਨਹੀਂ ਕਰਦਾ। ਜ਼ਰਾ ਗੌਰ ਕਰਨਾ, ਤਾਂ ਜੇ ਕੋਈ ਕਹੇ ਕਿ ਆਹ ਇਦਾਂ ਕਰਦਾ, ਰੱਬ ਕਿੱਥੇ ਹੈ, ਉਹ ਉੱਤੇ ਬੰਦਾ ਵਿਸ਼ਵਾਸ ਕਰ ਲੈਂਦਾ, ਰੱਬ ਹੈ ਹੀ ਨਹੀਂ। ਜੇ ਕੋਈ ਕਹੇ ਵੀ ਰੱਬ ਹੈਗਾ, ਉੱਤੇ ਵਿਸ਼ਵਾਸ ਨਹੀਂ ਕਰਦੇ ਵੀ ਉਹਦੇ ਪਿਆਰੇ ਜਿਹੜੇ ਆਏ ਹੈ, ਸੰਤ ਗੁਰੂ ਰਹਿਬਰ ਫਕੀਰ ਜਿਹੜੇ ਆਏ ਆ, ਉਹ ਐਵੇਂ ਹੀ ਗੱਲਾਂ ਕਰ ਗਏ, ਉਹਨਾਂ ਨੇ ਐਵੇਂ ਹੀ ਗੱਲਾਂ ਕਰਤੀਆਂ ਰੱਬ ਦੀਆਂ। ਤਾਂ ਉਹਨਾਂ ਤੇ ਯਕੀਨ ਨਹੀਂ ਕਰਨਾ। ਤੇ ਜੇ ਕੋਈ ਉੱਠ ਕੇ ਕਹੇ ਵੀ ਹੈ ਨਹੀਂ, ਉਸੇ ਵੇਲੇ ਯਕੀਨ ਕਰ ਲੈਂਦੇ ਵੀ ਵਾਕਈ ਯਾਰ ਗੱਲ ਇਹ ਸਹੀ ਕਰਨ ਡਿਆ। ਔਰ ਇਨਸਾਨ ਇੰਨਾ ਜ਼ਿਆਦਾ ਇਹ ਨੈਗੇਟਿਵਿਟੀ ਦਰਸਾਉਂਦਾ ਹੈ ਕਿ ਇਨਸਾਨ ਕਿੰਨੇ ਨੈਗੇਟਿਵਿਟੀ ਨਾਲ ਭਰਿਆ ਹੋਇਆ ਹੈ ਬਾਬਾ ਜੀ, ਕਿ ਜਿਹੜਾ ਸਭ ਤੋਂ ਜ਼ਿਆਦਾ ਸਕਾਰਾਤਮਕ ਹੈ ਉਹਦਾ ਨਾਮ ਅੱਜ ਬੰਦਾ ਉਹ 'ਤੇ ਯਕੀਨ ਨਹੀਂ ਕਰਦਾ। ਜ਼ਰਾ ਗੌਰ ਕਰਨਾ, ਉਹ 'ਤੇ ਵਿਸ਼ਵਾਸ ਨਹੀਂ ਕਰਦਾ। ਔਰ ਯਾਦ ਰੱਖਣਾ ਕਿ ਜਿਹੜੀ ਚੀਜ਼ ਤੇ ਤੁਸੀਂ ਜ਼ਿਆਦਾ ਵਿਸ਼ਵਾਸ ਕਰਦੇ ਹੋ ਨਾ, ਉਹੀ ਚੀਜ਼ ਤੁਹਾਡੀ ਜ਼ਿੰਦਗੀ 'ਚ ਆਉਣਾ ਵੀ ਸ਼ੁਰੂ ਹੋ ਜਾਂਦੀ ਹੈ। ਜੇ ਤੁਸੀਂ ਬੁਰਾਈ ਤੇ ਵਿਸ਼ਵਾਸ ਕਰਦੇ ਹੋ ਤਾਂ ਫਿਰ ਤੁਹਾਡੀ ਜ਼ਿੰਦਗੀ 'ਚ ਬੁਰਾਈ ਵੱਧਦੀ ਚਲੀ ਜਾਏਗੀ। ਤੇ ਜੇ ਤੁਸੀਂ ਆਪਣੇ ਮਾਲਕ ਤੇ, ਅੱਛਾਈ ਤੇ, ਸੱਚਾਈ ਤੇ, ਆਪਣੇ ਰੱਬ ਦੀ ਰਹਿਮਤ ਤੇ ਵਿਸ਼ਵਾਸ ਕਰਦੇ ਹੋ ਤਾਂ ਫਿਰ ਤੁਹਾਡੀ ਜ਼ਿੰਦਗੀ 'ਚ ਅੱਛਾਈ, ਉਹਦੀ ਰਹਿਮਤ, ਸੱਚਾਈ ਜਿਹੜੀ ਹੈ ਉਹ ਵੱਧਦੀ ਚਲੀ ਜਾਏਗੀ ਬਾਬਾ ਜੀ। ਕਿਉਂਕਿ ਵਿਸ਼ਵਾਸ ਜਿਹੜਾ ਹੈ ਨਾ, ਉਹ ਇੱਕ ਦਰਵਾਜ਼ਾ ਹੈ। ਵਿਸ਼ਵਾਸ ਜਿਹੜਾ ਹੈ ਉਹ ਇੱਕ ਦਰਵਾਜ਼ਾ ਹੈ ਕਿ ਬੰਦੇ ਨੇ, ਇਹ ਸਾਈਂ ਲੋਕਾਂ ਫਰਮਾਇਆ, ਔਰ ਇਹ ਤਾਂ ਹੈ ਹੀ, ਵਿਗਿਆਨ ਵੀ ਇਹ ਗੱਲ ਮੰਨਦਾ ਹੈ ਕਿ ਜਿਸ ਚੀਜ਼ ਤੇ ਬੰਦਾ ਵਿਸ਼ਵਾਸ ਕਰਦਾ ਉਹੀ ਚੀਜ਼ ਨੂੰ, ਜਿਹਨੂੰ ਲਾਅ ਆਫ ਅਟਰੈਕਸ਼ਨ ਕਹਿਣ ਲੱਗ ਪੈਂਦੇ ਲੋਕ, ਕਈ ਲੋਕ ਮੈਨੀਫੈਸਟ ਕਰਨ ਲੱਗ ਪੈਂਦੇ ਮੇਰੇ ਕੋਲ ਆਹ ਹੋਵੇ, ਇੱਦਾਂ ਹੋਵੇ। ਸੋ ਜਿਹੜੀ ਚੀਜ਼ ਜਿੱਦਾਂ ਉਹਨੂੰ ਲਗਾ ਲਓ, ਤੇ ਵਿਸ਼ਵਾਸ ਜਿਹੜੀ ਚੀਜ਼ ਵੱਲ ਨੂੰ ਹੋਣਾ ਹੈ ਉਹੀ ਚੀਜ਼ ਜ਼ਿੰਦਗੀ 'ਚ ਹੋਣ ਲੱਗ ਪੈਣੀ ਹੈ। ਤੁਸੀਂ ਜਿਸ ਚੀਜ਼ ਤੇ ਵਿਸ਼ਵਾਸ ਕਰਨਾ ਹੈ, ਜਿੱਦਾਂ ਦਾ ਵਿਸ਼ਵਾਸ ਕਰਨਾ ਹੈ, ਉਹੀ ਚੀਜ਼ ਤੁਹਾਡੇ ਜੀਵਨ 'ਚ ਜਿਹੜੀ ਹੈ ਉਹ ਕਹਿੰਦੇ ਦਾਖਲ ਕਰਨੀ ਸ਼ੁਰੂ ਹੋ ਜਾਣੀ ਹੈ। ਇਸ ਲਈ ਜ਼ਰਾ ਗੌਰ ਕਰਨਾ ਕਿ ਜੇ ਇਨਸਾਨ ਜਿਹੜਾ ਹੈ ਵਿਸ਼ਵਾਸ ਕਰੋਗੇ ਕਿ ਦੁਨੀਆ ਬਹੁਤ ਮਾੜੀ ਹੈ, ਜੇ ਮੰਨ ਲਓ ਇਨਸਾਨ ਵਿਸ਼ਵਾਸ ਕਰੇ ਕਿ ਯਾਰ ਇਹ ਦੁਨੀਆ ਮਾੜੀ ਹੈ, ਤਾਂ ਕਹਿੰਦੇ ਫਿਰ ਤੁਹਾਡੇ ਜੀਵਨ 'ਚ ਸਦਾ ਹਾਲਾਤ ਮਾੜੇ ਹੀ ਰਹਿਣਗੇ। ਤੁਹਾਡੇ ਨਾਲ ਉਹੀ ਲੋਕ ਮਿਲਣਗੇ ਜੋ ਮਾੜੇ ਹੋਣਗੇ। ਜ਼ਰਾ ਗੌਰ ਕਰਨਾ, ਜੇ ਪਤਾ ਹੈ ਨਾ ਕਿ ਯਾਰ ਇਹ ਲੋਕ ਮਾੜੇ ਹੈ। ਹੁਣ ਕਈ ਲੋਕਾਂ ਦੇ ਵਿੱਚ ਨਾ ਜਿਹੜੇ ਰਿਸ਼ਤੇ ਨਾਤੇ ਤੁਹਾਨੂੰ ਠੋਕਰਾਂ ਦਿੰਦੇ ਆ, ਧੋਖਾ ਦਿੰਦੇ ਆ, ਵਾਰ-ਵਾਰ ਤੁਹਾਨੂੰ ਧੱਕੇ ਮਾਰਦੇ ਆ ਨਾ, ਉਹ ਜੇ ਤੁਸੀਂ ਸਮਝ ਲਓਗੇ ਕਿ ਯਾਰ ਇਹ ਦੁਨੀਆ ਮਾੜੀ ਹੈ ਨਾ, ਤਾਂ ਉਹੀ ਲੋਕ ਵਾਪਸ ਮੁੜ ਮੁੜ ਕੇ ਆਉਣਗੇ। ਜ਼ਰਾ ਗੌਰ ਕਰਨਾ, ਉਹਨਾਂ ਦੇ ਵਿੱਚ ਹੀ ਫਸਿਆ ਰਹੇਗਾ ਬੰਦਾ। ਪਰ ਜੇ ਉਹ ਇਹ ਸਮਝੇ ਕਿ ਯਾਰ ਦੁਨੀਆ ਬੜੀ ਸੋਹਣੀ ਹੈ, ਹਸੀਨ ਬਣਾਈ ਹੈ ਉਹ ਸੋਹਣੇ ਖੁਦਾ ਨੇ, ਫਿਰ ਤੁਹਾਨੂੰ ਚੰਗੇ ਬੰਦੇ ਮਿਲਣਗੇ, ਚੰਗੇ ਲੋਕ ਮਿਲਣਗੇ। ਐਸੇ ਹਾਲਾਤ ਆਉਣੇ ਸ਼ੁਰੂ ਹੋ ਜਾਣਗੇ ਕਿ ਚੰਗੇ ਰਿਸ਼ਤੇ ਬਣਨਗੇ, ਚੰਗੇ ਲੋਕਾਂ ਨਾਲ ਤੁਹਾਡਾ ਉੱਠਣਾ ਬੈਠਣਾ ਹੋ ਜਾਏਗਾ, ਜੇ ਤੁਸੀਂ ਚੰਗਾ ਸਮਝੋਗੇ ਕਿ ਹਾਂ ਇਹ ਦੁਨੀਆ ਬੜੀ ਚੰਗੀ ਹੈ। ਕਿਉਂਕਿ ਇਹ ਉੱਦਾਂ ਹੀ ਹੈ। ਇਹ ਗੱਲ ਯਾਦ ਰੱਖਣਾ ਕਿ ਵਿਸ਼ਵਾਸ ਜਿਸ ਇਨਸਾਨ ਜਿਸ ਚੀਜ਼ ਤੇ ਬੰਦਾ ਕਰਦਾ ਹੈ, ਉਹੀ ਚੀਜ਼ ਜਿਹੜੀ ਹੈ ਜ਼ਿੰਦਗੀ ਦੇ ਵਿੱਚ ਦਾਖਲ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਵਿਸ਼ਵਾਸ ਇੱਕ ਦਰਵਾਜ਼ਾ ਹੈ ਬਾਬਾ ਜੀ। ਇਹੀ ਸਾਈਂ ਲੋਕਾਂ ਫਰਮਾਇਆ ਹੈ। ਤਾਂ ਹੀ ਤਾਂ ਕਹਿੰਦੇ ਹੈ ਕਿ ਜਿਹੋ ਜਿਹੇ ਨੀਤ ਦੇ ਨਾਲ ਬੰਦਾ ਉਹਦੇ ਘਰ ਜਾਂਦਾ ਹੈ, ਉਹੋ ਜਿਹਾ ਕੁਛ ਉਹਨੇ ਝੋਲੀ ਪਾ ਕੇ ਤੋਰ ਦੇਣਾ ਹੈ। ਇਸੇ ਲਈ ਕਹਿੰਦੇ ਹੈ ਕਿ ਉਹਦੀ ਰਹਿਮਤ ਤੇ ਵਿਸ਼ਵਾਸ ਰੱਖੋ।
ਉਹਦੀ ਰਹਿਮਤ ਤੇ ਭਰੋਸਾ ਕਰੋ। ਔਰ ਇੱਕ ਬਾਰ-ਬਾਰ ਇਹ ਚੀਜ਼ਾਂ ਦੁਹਰਾਓ ਕਿ ਮੈਨੂੰ ਆਪਣੇ ਮਾਲਕ ਤੇ ਜਿਹੜਾ ਹੈ, ਆਪਣੇ ਰੱਬ ਦੀ ਰਹਿਮਤ ਤੇ ਯਕੀਨ ਹੈ। ਕਿਉਂਕਿ ਜੇ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਉਹਦੀ ਰਹਿਮਤ ਨੂੰ ਲਿਆਉਣਾ ਚਾਹੁੰਦਾ ਹੈ ਤਾਂ ਉਹਦੀ ਰਹਿਮਤ ਤੇ ਯਕੀਨ ਕਰਨਾ ਪਏਗਾ ਬਾਬਾ ਜੀ। ਔਰ ਜਿਸ ਨੂੰ ਉਹਦੀ ਰਹਿਮਤ ਤੇ ਯਕੀਨ ਹੁੰਦਾ ਹੈ ਨਾ, ਜਿਸ ਨੂੰ ਉਹਦੀ ਰਹਿਮਤ ਤੇ ਯਕੀਨ ਹੁੰਦਾ ਹੈ, ਫਕੀਰ ਲੋਕ ਫਰਮਾਉਂਦੇ ਆ ਕਿ ਜਿਹਨੂੰ ਉਹਦੀ ਰਹਿਮਤ ਤੇ ਯਕੀਨ ਹੁੰਦਾ, ਫਿਰ ਨਾਮੁਮਕਿਨ ਵੀ ਮੁਮਕਿਨ ਹੋਣ ਲੱਗ ਪੈਂਦੇ ਆ। ਜ਼ਰਾ ਗੌਰ ਕਰਨਾ, ਕਿਉਂਕਿ ਵਿਸ਼ਵਾਸ ਇੱਕ ਦਰਵਾਜ਼ਾ ਹੈ ਬਾਬਾ ਜੀ ਉਹਦੀ ਰਹਿਮਤ ਨੂੰ ਹਾਸਲ ਕਰਨ ਦਾ। ਜਿੱਦਾਂ ਹੁਣ ਬੰਦਾ ਕਹਿੰਦਾ ਨਾ ਕਿ ਮੈਂ ਆਪਣੀਆਂ ਅੱਖਾਂ ਤੇ ਐਨਕ ਲਾ ਕੇ ਜਾ ਰਿਹਾ ਹਾਂ ਤਾਂ ਕਿ ਹੁਣ ਜਿਹੜਾ ਠੰਡਕ ਰਵੇ, ਕਿਉਂਕਿ ਸੂਰਜ ਦੀ ਗਰਮੀ ਜਿਹੜੀ ਹੈ, ਤੇਜ਼ ਗਰਮੀ ਮੇਰੀਆਂ ਅੱਖਾਂ ਨੂੰ ਚੁੱਭਦੀ ਹੈ, ਤਾਂ ਕਰਕੇ ਮੈਂ ਐਨਕ ਲਾਈ ਹੈ ਤੇ ਪਰੇਸ਼ਾਨੀ ਨਾ ਹੋਵੇ। ਇਸੇ ਤਰ੍ਹਾਂ ਉਹ ਖੁਦਾ ਦਾ ਨਾਮ, ਉਹ ਪਰਮਾਤਮਾ ਦਾ ਨਾਮ ਜੋ ਸਾਈਂ ਲੋਕ ਫਰਮਾਉਂਦੇ ਹੈ ਕਿ ਉਹ ਰੱਬ ਦੀ ਅੱਛਾਈ ਤੇ ਵਿਸ਼ਵਾਸ ਦਾ ਜਿਹੜਾ ਚਸ਼ਮਾ ਹੈ, ਅਗਰ ਇਨਸਾਨ ਆਪਣੀਆਂ ਅੱਖਾਂ ਤੇ ਲਾ ਕੇ ਕਿਤੇ ਵੀ ਚਲੇ ਜਾਏਗਾ ਨਾ, ਤਾਂ ਤੁਹਾਨੂੰ ਹਰ ਜਗ੍ਹਾ ਉਹ ਠੰਡਕ ਹੀ ਮਿਲੇਗੀ ਬਾਬਾ ਜੀ, ਉਹ ਸ਼ਾਂਤੀ ਹੀ ਮਿਲੇਗੀ, ਉਹਦੀ ਰਹਿਮਤ ਹੀ ਮਿਲੇਗੀ। ਜ਼ਰਾ ਗੌਰ ਕਰਨਾ, ਜਦੋਂ ਬੰਦਾ ਗਰਮੀ 'ਚ ਜਾਂਦਾ ਹੈ, ਧੁੱਪ ਜ਼ਿਆਦਾ ਹੁੰਦੀ ਹੈ, ਤਾਂ ਉਹ ਬੰਦਾ ਐਨਕਾਂ ਲਾ ਲੈਂਦਾ ਨਾ ਕਿ ਮੇਰੀ ਜਿਹੜੀ ਅੱਖ ਹੈ ਨਾ, ਉਹ ਉਹਦੇ ਚੁੱਭਦੀ ਜਿਹੜੀ ਧੁੱਪ ਹੈ ਨਾ, ਉਹ ਨਾ ਪਵੇ। ਇਸੇ ਤਰ੍ਹਾਂ ਕਹਿੰਦੇ ਜਿਹੜਾ ਰੱਬ ਦਾ ਨਾਮ ਹੈ, ਉਹਦੇ ਤੇ ਵਿਸ਼ਵਾਸ ਕਰਨਾ ਜਿਹੜਾ ਹੈ, ਉਹ ਚਸ਼ਮਾ ਹੀ ਹੈ। ਜਦੋਂ ਬੰਦਾ ਆਪਣੀ ਅੱਖਾਂ ਤੇ ਲਾ ਲੈਂਦਾ ਨਾ, ਤਾਂ ਫਿਰ ਉਹ ਜਿੱਥੇ ਮਰਜ਼ੀ ਚਲਾ ਜਾਵੇ, ਉਹਦੇ ਨਾਲ ਉਸ ਮਾਲਕ ਦੇ ਰਹਿਮਤ ਦੀ ਜਿਹੜੀ ਠੰਡਕ ਹੈ ਬਾਬਾ ਜੀ, ਉਹਦੇ ਨਾਲ ਹੀ ਜਾਂਦੀ ਹੈ। ਤੋ ਆਪਣੇ ਅੰਦਰੋਂ ਕਹਿੰਦੇ ਉਹ ਸ਼ੰਕਾ ਦੇ ਪੱਥਰ ਇੱਟਾਂ ਜਿਹੜੀਆਂ ਨਾ, ਉਹ ਪਹਿਲਾਂ ਸਭ ਤੋਂ ਪਹਿਲਾਂ ਗਵਾ, ਉਹ ਭਾਂਡਾ ਖਾਲੀ ਕਰ ਉਹਨਾਂ ਸ਼ੰਕਾ ਦੇ ਨਾਲੋਂ। ਜਿਹੜੀ ਸ਼ੰਕਾ ਰੱਖੀ ਹੈ ਨਾ ਆਪਣੇ ਦਿਲ ਵਾਲੇ ਭਾਂਡੇ 'ਚ, ਪਹਿਲਾਂ ਉਹ ਗਵਾ। ਜਿਹੜੀ ਨਫ਼ਰਤ ਰੱਖੀ ਹੈ ਉਹ ਗਵਾ, ਪ੍ਰੇਮ ਭਰ ਆਪਣੇ ਉਸ ਭਾਂਡੇ ਦੇ ਵਿੱਚ। ਤਾਂ ਫਿਰ ਉਹ ਕਹਿੰਦੇ ਉਹ ਸੋਹਣੇ ਖੁਦਾ ਦੀਆਂ ਰਹਿਮਤਾਂ ਜਿਹੜੀਆਂ ਹੈ, ਉਹ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਣਾ ਸ਼ੁਰੂ ਕਰਦੀਆਂ ਜਦੋਂ ਉਹ ਆਪਣੇ ਭਾਂਡੇ ਦੇ ਵਿੱਚ ਪ੍ਰੇਮ ਔਰ ਵਿਸ਼ਵਾਸ ਰੱਖਦਾ ਬਾਬਾ ਜੀ। ਇਹ ਫਕੀਰ ਲੋਕਾਂ, ਸਾਈਂ ਲੋਕਾਂ ਦਾ ਕਹਿਣਾ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ।